ਜੇ ਹਮਸਫਰ ਵਫਾਦਾਰ ਹੋਵੇ, ਚਾਹੇ ਉਹ ਪਤਨੀ ਜਾਂ ਪਤੀ ਹੋਵੇ, ਇੱਕ ਦੂਜੇ ਲਈ ਕੁਝ ਵੀ ਕਰ ਗੁਜ਼ਰਦੇ ਨੇ। ਤੇ ਅਜਿਹੀ ਹੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਅੱਜ ਦੇ ਸਮੇਂ ਦੇ ਵਿੱਚ ਛੋਟੀ ਜਿਹੀ ਗੱਲ ਤੇ ਪਤੀ ਨੂੰ ਛੱਡ ਦੇਣ ਵਾਲੀਆਂ ਪਤਨੀਆਂ ਵੀ ਹੈਰਾਨ ਰਹਿ ਜਾਣਗੀਆਂ, ਜਿੱਥੇ ਕਿ ਆਪਣੇ ਪਤੀ ਨੂੰ ਬਚਾਉਣ ਦੇ ਲਈ ਇੱਕ ਪਤਨੀ ਨੇ ਚਾਲੀ ਫੁੱਟ ਡੂੰਘੇ ਖੂਹ ਦੇ ਵਿੱਚ ਛਾਲ ਮਾਰ ਦਿੱਤੀ ਹੈ। ਤੇ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੀ ਹੈ ਉਹੀ ਮਹਿਲਾ ਹੈ ਜਿਸਨੇ ਕਿ ਆਪਣੇ ਪਤੀ ਨੂੰ ਇਸ ਚਾਲੀ ਫੁੱਟ ਡੂੰਘੇ ਮੌਤ ਦੇ ਖੂਹ ਦੇ ਵਿੱਚੋਂ ਸਹੀ ਸਲਾਮਤ ਬਾਹਰ ਕੱਢ ਲਿਆਂਦਾ। ਦੱਸਦੀ ਕਿ ਵਾਇਰਲ ਵੀਡੀਓ ਕੇਰਲ ਦੇ ਵੀਰਾਪੋਮ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਜਾਬਾਜ਼ ਪਤਨੀ ਸਵਿਤਰੀ ਬਣ ਕੇ ਆਪਣੇ ਪਤੀ ਨੂੰ ਬਚਾਉਣ ਦੇ ਲਈ ਚਾਲੀ ਫੁੱਟ ਡੂੰਘੇ ਖੂਹ ਦੇ ਵਿੱਚ ਉਸਨੇ ਛਲਾਂਗ ਮਾਰੀ ਅਤੇ ਬੇਪਰਵਾਹ ਹੋ ਕੇ ਆਪਣੇ ਪਤੀ ਨੂੰ ਮੌਤ ਦੇ ਖੂਹ ਚੋਂ ਬਾਹਰ ਕੱਢ ਲਿਆਂਦਾ। ਜੇ ਹਮਸਫਰ ਵਫਾਦਾਰ ਹੋਵੇ, ਚਾਹੇ ਉਹ ਪਤਨੀ ਜਾਂ ਪਤੀ ਹੋਵੇ, ਇੱਕ ਦੂਜੇ ਲਈ ਕੁਝ ਵੀ ਕਰ ਗੁਜ਼ਰਦੇ ਨੇ। ਤੇ ਅਜਿਹੀ ਹੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਅੱਜ ਦੇ ਸਮੇਂ ਦੇ ਵਿੱਚ ਛੋਟੀ ਜਿਹੀ ਗੱਲ ਤੇ ਪਤੀ ਨੂੰ ਛੱਡ ਦੇਣ ਵਾਲੀਆਂ ਪਤਨੀਆਂ ਵੀ ਹੈਰਾਨ ਰਹਿ ਜਾਣਗੀਆਂ, ਜਿੱਥੇ ਕਿ ਆਪਣੇ ਪਤੀ ਨੂੰ ਬਚਾਉਣ ਦੇ ਲਈ ਇੱਕ ਪਤਨੀ ਨੇ ਚਾਲੀ ਫੁੱਟ ਡੂੰਘੇ ਖੂਹ ਦੇ ਵਿੱਚ ਛਾਲ ਮਾਰ ਦਿੱਤੀ ਹੈ। ਤੇ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੀ ਹੈ ਉਹੀ ਮਹਿਲਾ ਹੈ ਜਿਸਨੇ ਕਿ ਆਪਣੇ ਪਤੀ ਨੂੰ ਇਸ ਚਾਲੀ ਫੁੱਟ ਡੂੰਘੇ ਮੌਤ ਦੇ ਖੂਹ ਦੇ ਵਿੱਚੋਂ ਸਹੀ ਸਲਾਮਤ ਬਾਹਰ ਕੱਢ ਲਿਆਂਦਾ। ਦੱਸਦੀ ਕਿ ਵਾਇਰਲ ਵੀਡੀਓ ਕੇਰਲ ਦੇ ਵੀਰਾਪੋਮ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਜਾਬਾਜ਼ ਪਤਨੀ ਸਵਿਤਰੀ ਬਣ ਕੇ ਆਪਣੇ ਪਤੀ ਨੂੰ ਬਚਾਉਣ ਦੇ ਲਈ ਚਾਲੀ ਫੁੱਟ ਡੂੰਘੇ ਖੂਹ ਦੇ ਵਿੱਚ ਉਸਨੇ ਛਲਾਂਗ ਮਾਰੀ ਅਤੇ ਬੇਪਰਵਾਹ ਹੋ ਕੇ ਆਪਣੇ ਪਤੀ ਨੂੰ ਮੌਤ ਦੇ ਖੂਹ ਚੋਂ ਬਾਹਰ ਕੱਢ ਲਿਆਂਦਾ। ਜੇ ਹਮਸਫਰ ਵਫਾਦਾਰ ਹੋਵੇ, ਚਾਹੇ ਉਹ ਪਤਨੀ ਜਾਂ ਪਤੀ ਹੋਵੇ, ਇੱਕ ਦੂਜੇ ਲਈ ਕੁਝ ਵੀ ਕਰ ਗੁਜ਼ਰਦੇ ਨੇ। ਤੇ ਅਜਿਹੀ ਹੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਅੱਜ ਦੇ ਸਮੇਂ ਦੇ ਵਿੱਚ ਛੋਟੀ ਜਿਹੀ ਗੱਲ ਤੇ ਪਤੀ ਨੂੰ ਛੱਡ ਦੇਣ ਵਾਲੀਆਂ ਪਤਨੀਆਂ ਵੀ ਹੈਰਾਨ ਰਹਿ ਜਾਣਗੀਆਂ, ਜਿੱਥੇ ਕਿ ਆਪਣੇ ਪਤੀ ਨੂੰ ਬਚਾਉਣ ਦੇ ਲਈ ਇੱਕ ਪਤਨੀ ਨੇ ਚਾਲੀ ਫੁੱਟ ਡੂੰਘੇ ਖੂਹ ਦੇ ਵਿੱਚ ਛਾਲ ਮਾਰ ਦਿੱਤੀ ਹੈ। ਤੇ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੀ ਹੈ ਉਹੀ ਮਹਿਲਾ ਹੈ ਜਿਸਨੇ ਕਿ ਆਪਣੇ ਪਤੀ ਨੂੰ ਇਸ ਚਾਲੀ ਫੁੱਟ ਡੂੰਘੇ ਮੌਤ ਦੇ ਖੂਹ ਦੇ ਵਿੱਚੋਂ ਸਹੀ ਸਲਾਮਤ ਬਾਹਰ ਕੱਢ ਲਿਆਂਦਾ। ਦੱਸਦੀ ਕਿ ਵਾਇਰਲ ਵੀਡੀਓ ਕੇਰਲ ਦੇ ਵੀਰਾਪੋਮ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਜਾਬਾਜ਼ ਪਤਨੀ ਸਵਿਤਰੀ ਬਣ ਕੇ ਆਪਣੇ ਪਤੀ ਨੂੰ ਬਚਾਉਣ ਦੇ ਲਈ ਚਾਲੀ ਫੁੱਟ ਡੂੰਘੇ ਖੂਹ ਦੇ ਵਿੱਚ ਉਸਨੇ ਛਲਾਂਗ ਮਾਰੀ ਅਤੇ ਬੇਪਰਵਾਹ ਹੋ ਕੇ ਆਪਣੇ ਪਤੀ ਨੂੰ ਮੌਤ ਦੇ ਖੂਹ ਚੋਂ ਬਾਹਰ ਕੱਢ ਲਿਆਂਦਾ।